Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਾਂ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਭਗਤ ਕਬੀਰ ਜੀ ਦੇ ਨੰਬਰ 11 ਤੇ 12 ਤੇ ਗੱਲ ਕਰਾਂਗੇ ਤੇ ਕੋਸ਼ਿਸ਼ ਕਰਾਂਗੇ ਕਿ ਇਹਨਾਂ 'ਚ ਜਿਹੜੀ ਸੰਗਤ, ਨਿਮਰਤਾ ਤੇ ਹਉਮੈ ਬਾਰੇ ਗੱਲ ਹੈ, ਉਹਨੂੰ ਥੋੜਾ ਡੂੰਘਾਈ 'ਚ ਸਮਝੀਏ।
ਬਿਲਕੁਲ, ਤੇ ਇਹ ਸ਼ਲੋਕ ਨਾ ਰੋਜ਼ ਦੀ ਜ਼ਿੰਦਗੀ ਲਈ ਬਹੁਤ ਬਹੁਤ ਅਹਿਮ ਨੇ।
ਚਲੋ ਫਿਰ ਪਹਿਲੇ ਸ਼ਲੋਕ ਤੋਂ ਸ਼ੁਰੂ ਕਰਦੇ ਹਾਂ। 11ਵਾਂ ਸ਼ਲੋਕ, ਕਬੀਰ ਚੰਦਨ ਕਾ ਬਿਰਵਾ ਫਲਾ, ਬੇੜਿਓ ਠਾਕ ਪਲਾਸ। ਇਹਦੇ 'ਚ ਮਤਲਬ ਚੰਦਨ ਦੇ ਬੂਟੇ ਦੀ ਗੱਲ ਹੈ।
ਹਾਂ, ਚੰਦਨ ਦਾ ਬੂਟਾ ਭਾਵੇਂ ਛੋਟਾ ਹੋਵੇ, ਬਿਰਵਾ।
ਤੇ ਜੇ ਉਹ ਢਾਕ ਪਲਾਸ, ਮਤਲਬ ਆਮ ਜਿਹੇ ਰੁੱਖਾਂ ਵਿੱਚ ਘਿਰਿਆ ਹੋਵੇ, ਜਿਨ੍ਹਾਂ ਦੀ ਆਪਣੀ ਕੋਈ ਖਾਸ ਮਹਿਕ ਨਹੀਂ ਹੁੰਦੀ ਵੈਸੇ।
ਪਰ ਕਬੀਰ ਜੀ ਕਹਿੰਦੇ ਹਨ ਕਿ ਭਾਵੇਂ ਉਹਨਾਂ ਬੂਟਿਆਂ ਦੀ ਆਪਣੀ ਕੋਈ ਖਾਸ ਮਹਿਕ ਨਹੀਂ ਹੁੰਦੀ, ਪਰ ਬਸੇ ਜੋ ਚੰਦਨ ਪਾਸ, ਕਿਉਂਕਿ ਉਹ ਬੂਟੇ ਚੰਦਨ ਦੇ ਨੇੜੇ ਹੁੰਦੇ ਹਨ, ਇਸ ਕਰਕੇ ਉਹਨਾਂ ਵਿੱਚ ਵੀ ਚੰਦਨ ਦੀ ਖੁਸ਼ਬੂ ਆ ਵਸਦੀ ਹੈ। ਓਏ ਭੀ ਚੰਦਨ ਹੋਏ।
ਹਾਂ, ਇਹ ਕਿਵੇਂ?
ਦੇਖੋ, ਇੱਥੇ ਕਮਾਲ ਦੀ ਗੱਲ ਇਹ ਹੈ, ਕਬੀਰ ਜੀ ਚੰਦਨ ਨੂੰ ਸਿਰਫ ਰੁੱਖ ਨਹੀਂ ਕਹਿ ਰਹੇ, ਇਹ ਪ੍ਰਤੀਕ ਹੈ ਨਿਮਰਤਾ ਦਾ, ਚੰਗੇ ਗੁਣਾਂ ਦਾ।
ਅੱਛਾ।
ਤੇ ਢਾਕ ਪਲਾਸ ਉਹ ਆਮ ਲੋਕ ਹੋ ਸਕਦੇ ਨੇ ਜਾਂ ਸ਼ਾਇਦ ਕੀ ਕਹਿੰਦੇ ਨੇ, ਥੋੜੀ ਮਾੜੀ ਸੰਗਤ ਵਾਲੇ ਵੀ, ਪਰ ਜਦੋਂ ਉਹ ਚੰਦਨ ਪਾਸ ਵਸੇ, ਮਤਲਬ ਗੁਣੀ ਨਿਮਰ ਬੰਦੇ ਦੇ ਨੇੜੇ ਆਉਂਦੇ ਨੇ, ਹਾਂਜੀ, ਸੰਗਤ ਕਰਦੇ ਨੇ, ਤਾਂ ਉਹਨਾਂ ਵਿੱਚ ਵੀ ਉਹ ਚੰਦਨ ਵਾਲੀ ਮਹਿਕ, ਉਹ ਗੁਣ ਆਉਣ ਲੱਗ ਪੈਂਦੇ ਨੇ।
ਸੰਗਤ ਕਰਦੇ ਨੇ।
ਉਹੀ ਭੀ ਚੰਦਨ ਹੋਏ ਰਹੇ। ਇਹ ਨਿਮਰਤਾ ਦੀ ਤਾਕਤ ਹੈ ਜਿਹੜੀ ਬਦਲਾਵ ਲਿਆਉਂਦੀ ਹੈ।
ਵਾਹ, ਮਤਲਬ ਨਿਮਰਤਾ 'ਚ ਇੰਨੀ ਸ਼ਕਤੀ ਹੈ ਕਿ ਉਹ ਦੂਜਿਆਂ ਨੂੰ ਵੀ ਆਪਣੇ ਵਰਗਾ ਬਣਾ ਸਕਦੀ ਹੈ।
ਬਿਲਕੁਲ, ਸੰਗਤ ਦਾ ਅਸਰ, ਪਰ ਨਿਮਰਤਾ ਦੇ ਜ਼ਰੀਏ।
ਪਰ ਫਿਰ ਅਗਲਾ ਹੀ ਸ਼ਲੋਕ 12ਵਾਂ, ਉਹ ਇਸ ਤੋਂ ਉਲਟ ਗੱਲ ਕਰਦਾ ਲੱਗਦਾ। ਕਬੀਰ ਬਾਂਸ ਬੜਾਈ ਬੂੜੀਆ, ਯੋ ਮਤ ਡੂਬੋ ਕੋਏ, ਚੰਦਨ ਕੇ ਨਿਕਟੇ ਬਸੈ, ਬਾਂਸ ਸੁਗੰਧ ਨਾ ਹੋਏ। ਇੱਥੇ ਬਾਂਸ ਦੀ ਗੱਲ ਆ ਗਈ।
ਹਾਂ, ਬਾਂਸ ਉਹ ਵੀ ਚੰਦਨ ਦੇ ਨਿਕਟੇ ਬਸੇ, ਮਤਲਬ ਨੇੜੇ ਹੀ ਰਹਿੰਦਾ।
ਪਰ ਉਹਦੇ ਤੇ ਕੋਈ ਅਸਰ ਨਹੀਂ ਹੁੰਦਾ। ਬਾਂਸ ਸੁਗੰਧ ਨਾ ਹੋਏ, ਇਹ ਕਿਉਂ?
ਇਹੀ ਤਾਂ ਸਾਰਾ ਨੁਕਤਾ ਹੈ। ਪਹਿਲੇ 'ਚ ਸੰਗਤ ਦਾ ਅਸਰ ਦੇਖਿਆ, ਇੱਥੇ ਉਸ ਅਸਰ ਦੀ ਕਮੀ ਦੇਖ ਰਹੇ ਹਾਂ। ਕਾਰਨ ਬਾਂਸ। ਬਾਂਸ ਇੱਥੇ ਹੰਕਾਰ ਦਾ ਪ੍ਰਤੀਕ ਹੈ।
ਹੰਕਾਰ?
ਹਾਂ, ਬਾਂਸ ਬੜਾਈ ਬੂੜਿਆ, ਉਹ ਆਪਣੀ ਲੰਬਾਈ, ਆਪਣੀ ਵਡਿਆਈ, ਆਪਣੇ ਹੰਕਾਰ ਵਿੱਚ ਹੀ ਡੁੱਬਿਆ ਹੋਇਆ ਹੈ।
ਮਤਲਬ ਆਪਣੇ ਆਪ ਨੂੰ ਕੁਝ ਜ਼ਿਆਦਾ ਹੀ ਸਮਝਦਾ ਹੈ।
ਬਿਲਕੁਲ, ਇਸੇ ਲਈ ਭਾਵੇਂ ਉਹ ਚੰਦਨ ਵਰਗੀ ਉੱਤਮ ਚੀਜ਼ ਦੇ ਕਿੰਨਾ ਵੀ ਕੋਲ ਕਿਉਂ ਨਾ ਹੋਵੇ, ਉਹਦੀ ਖੁਸ਼ਬੂ, ਉਹਦੇ ਗੁਣ ਬਾਂਸ ਦੇ ਅੰਦਰ ਜਾ ਹੀ ਨਹੀਂ ਸਕਦੇ।
ਉਹ ਹੰਕਾਰ ਰੋਕ ਲੈਂਦਾ ਹੈ।
ਹਾਂਜੀ, ਉਹ ਹਉਮੈ ਦੀ ਕੰਧ ਬਣ ਜਾਂਦੀ ਹੈ। ਤਾਂ ਹੀ ਕਬੀਰ ਜੀ ਕਹਿੰਦੇ ਨੇ, ਯੋ ਮਤ ਡੂਬੋ ਕੋਏ, ਦੇਖੋ ਕਿਤੇ ਇਸ ਤਰ੍ਹਾਂ ਹੰਕਾਰ 'ਚ ਨਾ ਡੁੱਬ ਜਾਣਾ ਕਿ ਚੰਗੀ ਸੰਗਤ ਦਾ ਫਾਇਦਾ ਵੀ ਨਾ ਲੈ ਸਕੋ।
ਸਹੀ ਗੱਲ ਹੈ। ਮਤਲਬ ਸੰਗਤ ਭਾਵੇਂ ਚੰਦਨ ਦੀ ਹੋਵੇ, ਪਰ ਜੇ ਆਪਾਂ ਬਾਂਸ ਬਣੇ ਹੋਏ ਆ, ਹੰਕਾਰ, ਤਾਂ ਫਿਰ ਕੋਈ ਫਾਇਦਾ ਨਹੀਂ।
ਬਿਲਕੁਲ ਸਹੀ। ਦੋਵੇਂ ਸ਼ਲੋਕ ਮਿਲਾ ਕੇ ਇਹੀ ਦੱਸਦੇ ਨੇ ਕਿ ਅਸਲ ਗੱਲ ਅੰਦਰ ਦੀ ਹੈ, ਤੁਹਾਡਾ ਆਪਣਾ ਰਵੱਈਆ।
ਹਾਂ, ਅੰਦਰ ਕੀ ਹੈ?
ਜੇ ਨਿਮਰਤਾ ਹੈ ਜਿਵੇਂ chandan 'ਚ, ਤਾਂ ਤੁਸੀਂ ਸਿਰਫ ਚੰਗੇ ਨਹੀਂ, ਦੂਜਿਆਂ ਲਈ ਵੀ ਚੰਗੇ ਬਣਦੇ ਹੋ, ਉਹਨਾਂ ਨੂੰ ਬਦਲਦੇ ਹੋ। ਪਰ ਜੇ haume ਹੈ ਬਾਂਸ ਵਾਂਗੂ,
ਤਾਂ ਫਿਰ chandan ਕੋਲ ਰਹਿ ਕੇ ਵੀ ਕੋਰੇ ਦੇ ਕੋਰੇ।
ਹਾਂਜੀ, ਬਿਲਕੁਲ। ਉੱਤਮ ਤੋਂ ਉੱਤਮ ਮਾਹੌਲ ਵੀ ਬੇਅਸਰ ਹੋ ਜਾਂਦਾ ਹੈ। ਇਹ ਗ੍ਰਹਿਣ ਕਰਨ ਦੀ, ਮਤਲਬ ਐਕਸੈਪਟ ਕਰਨ ਦੀ ਯੋਗਤਾ ਹੈ ਤੇ haume ਕਾਰਨ ਰਿਜੈਕਟ ਕਰਨ ਦੀ ਗੱਲ ਹੈ।
ਤਾਂ ਮੁੱਕਦੀ ਗੱਲ ਇਹ ਹੀ ਨਿਕਲੀ ਕਿ ਸੰਗਤ ਤਾਂ ਜ਼ਰੂਰੀ ਹੈ, ਚੰਗੀ ਸੰਗਤ, ਪਰ ਇਹਦਾ ਲਾਭ ਲੈਣ ਲਈ ਆਪਣੇ ਅੰਦਰ ਨਿਮਰਤਾ, ਖੁੱਲ੍ਹਾਪਨ ਹੋਣਾ ਚਾਹੀਦਾ ਹੈ।
ਹਾਂਜੀ, ਹੰਕਾਰ ਸਭ ਤੋਂ ਵੱਡਾ ਰੋੜਾ ਹੈ ਇਸ ਰਸਤੇ 'ਚ।
ਠੀਕ ਹੈ, ਬਹੁਤ ਵਧੀਆ ਤਰੀਕੇ ਨਾਲ ਇਹਨਾਂ ਦੋਹਾਂ ਸ਼ਲੋਕਾਂ ਦਾ ਭਾਵ ਸਮਝ ਆਇਆ।
ਹਾਂਜੀ, ਤੇ ਅਖੀਰ 'ਚ ਇੱਕ ਸਵਾਲ ਸੋਚਣ ਲਈ ਛੱਡ ਜਾਈਏ?
ਹਾਂ, ਜ਼ਰੂਰ।
ਅੱਜ ਦੇ ਜ਼ਮਾਨੇ 'ਚ ਜਦੋਂ ਸਾਨੂੰ ਇੰਨੇ ਤਰ੍ਹਾਂ ਦੇ ਲੋਕ ਮਿਲਦੇ ਨੇ, ਇੰਨੀ ਜਾਣਕਾਰੀ ਹੈ, ਤਾਂ ਚੰਗੀ ਸੰਗਤ ਕਿਸ ਨੂੰ ਕਹੀਏ? ਅਸਲ 'ਚ chandan ਕੌਣ ਹੈ ਅੱਜ?
ਇਹ ਸੋਚਣ ਵਾਲੀ ਗੱਲ ਹੈ।
ਤੇ ਦੂਜਾ, ਸ਼ਾਇਦ ਹੋਰ ਵੀ ਜ਼ਿਆਦਾ ਜ਼ਰੂਰੀ, ਕਿ ਕੋਈ ਆਪਣੇ ਅੰਦਰ ਝਾਤੀ ਮਾਰ ਕੇ ਉਸ ਬਾਂਸ ਵਾਲੇ ਹੰਕਾਰ ਨੂੰ ਕਿਵੇਂ ਪਛਾਣੇ, ਤਾਂ ਕਿ ਉਹ ਚੰਗਿਆਈ ਨੂੰ ਗ੍ਰਹਿਣ ਕਰਨ 'ਚ ਰੁਕਾਵਟ ਨਾ ਬਣੇ।
ਬਿਲਕੁਲ, ਆਪਣੇ ਅੰਦਰਲਾ ਬਾਂਸ ਲੱਭਣਾ ਪਵੇਗਾ ਪਹਿਲਾਂ।
ਹਾਂਜੀ, ਇਹਨਾਂ ਵਿਚਾਰਾਂ ਨਾਲ ਹੀ ਅੱਜ ਦੀ ਗੱਲਬਾਤ ਸਮਾਪਤ ਕਰਦੇ ਹਾਂ।
ਜੀ।
ਤੇ ਅਗਲੇ ਪੋਡਕਾਸਟ ਵਿੱਚ ਕੁਝ ਹੋਰ ਸ਼ਬਦਾਂ ਦੀ ਵਿਚਾਰ ਕਰਾਂਗੇ। ਤਦ ਤੱਕ ਲਈ ਸਾਨੂੰ ਇਜਾਜ਼ਤ ਦਿਓ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।